ਤਾਂ ਪੰਜਾਬੀਓ, ਸਾਵਧਾਨ ਹੋ ਜਾਓ, ਕਿਉਂਕਿ April ਤੋਂ ਲੈ ਕੇ ਹੁਣ ਜੂਨ ਤੱਕ ਅਸਮਾਨ ਤੋਂ ਅੱਗ ਵਰ੍ਹੇਗੀ। ਤਾਂ ਬਿਲਕੁਲ ਗਰਮੀ ਦੀਆਂ ਜਿਹੜੀਆਂ ਲਹਿਰਾਂ ਨੇ ਚੱਲਣਗੀਆਂ। ਤਾਂ ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦਿੰਦੇ ਹਾਂ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਕਿ April ਮਹੀਨੇ ਤੋਂ ਲੈ ਕੇ ਜੂਨ ਦੇ ਅੰਤ ਤੱਕ ਗਰਮੀ ਹੈ ਜਿਹੜੀ ਇਸ ਤਰ੍ਹਾਂ ਵੱਧ ਜਾਏਗੀ ਕਿ ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਜਾਏਗਾ। ਤਾਂ ਬਿਲਕੁਲ ਤਾਪਮਾਨ ਹੈ ਜਿਹੜਾ ਪੈਂਤੀ ਡਿਗਰੀ ਤੋਂ ਪਾਰ ਰਹਿਣ ਵਾਲਾ ਹੈ। ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਉੱਤੇ ਅਸਰ ਜ਼ਰੂਰ ਪਏਗਾ ਜਿਹੜੇ ਘਰ ਤੋਂ ਬਾਹਰ ਜਾਂਦੇ ਨੇ, ਮਿਹਨਤ ਕਰਦੇ ਨੇ ਅਤੇ ਸ਼ਾਮ ਨੂੰ ਘਰ ਲਈ ਕੁਝ ਲੈ ਕੇ ਜ਼ਰੂਰ ਆਉਂਦੇ ਨੇ। ਤਾਂ ਬਿਲਕੁਲ ਆਖਿਰਕਾਰ ਗਰਮੀ ਨੇ ਇਸ ਵਾਰੀ ਆਪਣਾ ਨਵਾਂ ਹੀ ਰੂਪ ਦਿਖਾ ਦਿੱਤਾ ਹੈ। ਕੁਦਰਤ ਦੇ ਨਾਲ ਛੇੜਛਾੜ ਕਰਨ ਦਾ ਨਤੀਜਾ ਜਿਹੜਾ ਅਕਸਰ ਇਨਸਾਨਾਂ ਨੂੰ ਜ਼ਰੂਰ ਭੁਗਤਣਾ ਪੈਂਦਾ। ਤਾਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਕਿ April ਦੇ ਸ਼ੁਰੂ ਤੋਂ ਲੈ ਕੇ ਜੂਨ ਦੇ ਅੰਤ ਤੱਕ ਮੌਸਮ ਹੈ ਜਿਹੜਾ ਗਰਮੀ ਭਰਿਆ ਰਹਿਣ ਵਾਲਾ ਹੈ, ਅਸਮਾਨ ਤੋਂ ਅੱਗ ਵਰ ਸਕਦੀ ਹੈ। ਇਸ ਤਰੀਕੇ ਦੇ ਨਾਲ ਸੂਰਜ ਦੀਆਂ ਕਿਰਨਾਂ ਤੇਜ਼ ਰਹਿਣ ਵਾਲੀਆਂ ਨੇ ਕਿ ਲੋਕਾਂ ਨੂੰ ਚੱਕਰ ਆਉਣਾ, ਘਬਰਾਹਟ ਹੋਣੀ ਆਮ ਪ੍ਰੋਬਲਮਸ ਹੋ ਸਕਦੀਆਂ ਨੇ। ਪਰ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦਿੰਦੇ ਹਾਂ ਕਿ ਰਾਜਸਥਾਨ, ਪੰਜਾਬ, ਗੁਜਰਾਤ, ਹਰਿਆਣਾ, ਹਿਮਾਚਲ ਪ੍ਰਦੇਸ਼ ਅਜਿਹੇ ਕਹਿ ਸਕਦੇ ਆ ਕਿ ਸੂਬਿਆਂ ਦੇ ਵਿੱਚ ਕਿਤੇ ਨਾ ਕਿਤੇ ਤਾਪਮਾਨ ਹੈ ਜਿਹੜਾ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।